ਸਮੇਤ ਗਾਤਰੇ, ਉਹ ਜਿਹੜਾ ਨਾਲ ਸਤਨਾਮ ਆ, ਖੱਟੀ ਪੱਗ ਬੱਧੀ, ਗਾਤਰਾ ਪਾਇਆ ਤੇ ਉੱਥੇ ਜਾ ਕੇ ਉਸ ਗੰਦੇ ਪਾਣੀ ਦੇ ਵਿੱਚ ਟੁੱਬੀਆਂ ਲਾ ਰਹੇ ਜੇ ਤੁਸੀਂ। ਦਸ ਲੱਖ ਦਾ ਟਕਸਾਲ ਨੇ ਇਨਾਮ ਰੱਖਿਆ ਜਿਹੜਾ ਇਹ ਸਿੱਧ ਕਰਦੇ। ਟਕਸਾਲ ਦਾ ਗ੍ਰਾਫ ਜਿੱਥੇ ਲਿਜਾ ਕੇ ਇਸ ਬੰਦੇ ਨੇ ਖੜਾ ਕਰ ਦਿੱਤਾ ਨਾ, ਸਾਨੂੰ ਉਹੀ ਦੁੱਖ ਹੋ ਰਿਹਾ ਕਿ ਟਕਸਾਲ ਦਾ ਬਣਾ ਕੀ ਦਿੱਤਾ ਇਹਨੇ, ਕਿਵੇਂ ਗਿਰਵੀ ਰੱਖ ਦਿੱਤੀ ਜ਼ਮੀਰ ਆਪਣੀ ਤੇ ਭਾਜਪਾ ਦੀ ਪਹਿਲਾਂ ਸਪੋਰਟ ਕਰਕੇ ਤੇ ਹੁਣ ਸ਼ਰੇਆਮ ਉੱਥੇ ਜਾ ਕੇ ਨੰਗੇ ਧੜ ਉਹਨਾਂ ਦੇ ਨਾਲ ਨਹਾ ਕੇ ਮੂੰਹ ਚੜਾਇਆ ਸਾਡੇ ਕੌਮ ਦਾ। ਗੁਰੂ ਨਾਨਕ ਸਾਹਿਬ ਵੀ ਕੁਰੂਕਸ਼ੇਤਰ ਗਏ ਸੀ, ਗੰਗਾ ਗਏ ਸੀ, ਪਰ ਮਕਸਦ ਕੀ ਸੀ ਉਹਨਾਂ ਦਾ ਉੱਥੇ ਜਾਣ ਦਾ? ਲੋਕਾਂ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਣਾ। ਜੇ ਸੰਤ ਬਾਬਾ ਸੁੰਦਰ ਸਿੰਘ ਜੀ ਜਾਂ ਤੁਹਾਡੇ ਕਹਿਣ ਮੁਤਾਬਕ ਕੋਈ ਫੋਟੋ ਅੱਜ ਤੱਕ ਕੋਈ ਇਤਿਹਾਸ ਵਿੱਚ ਹੈ ਨਹੀਂਗੀ, ਤੁਹਾਡੇ ਕਹਿਣ ਮੁਤਾਬਕ ਮੰਨ ਵੀ ਲਈਏ ਸੰਤ ਬਾਬਾ ਸੁੰਦਰ ਸਿੰਘ ਜਾਂ ਗੁਰਬਚਨ ਸਿੰਘ ਗਏ ਸੀ, ਤਾਂ ਉਹ ਉੱਥੇ ਵਿਚਾਰ ਚਰਚਾ ਕਰਨ ਦੇ ਵਾਸਤੇ, ਗਿਆਨ ਦਾ ਉਪਦੇਸ਼ ਦੇਣ ਵਾਸਤੇ ਜਾਂਦੇ ਸੀ, ਨਾ ਕਿ ਟੁੱਬੀਆਂ ਲਾਉਣ ਦੇ ਵਾਸਤੇ ਤੁਹਾਡੇ ਬਾਬੇ ਤਰ੍ਹਾਂ। ਤੁਹਾਡਾ ਬਾਬਾ ਤਾਂ ਗਿਆ ਹੀ ਸਪੈਸ਼ਲ ਉੱਥੇ ਟੁੱਬੀ ਲਾਉਣ ਦੇ ਵਾਸਤੇ ਆ, ਉਹਨਾਂ ਲੋਕਾਂ ਦੇ ਨਾਲ, ਉਹਨਾਂ ਦਾ ਤੀਰਥ ਆ ਉਹਨਾਂ ਨੂੰ ਮੁਬਾਰਕ, ਉਹਨਾਂ ਦਾ ਕੁੰਭ ਆ ਉਹਨਾਂ ਨੂੰ ਮੁਬਾਰਕ, ਪਰ ਸਿੱਖੀ ਦਾ ਕੀ ਸਿਧਾਂਤ ਆ ਉਹਨਾਂ ਦੇ ਨਾਲ? ਟਕਸਾਲ ਯੋਧਿਆਂ ਦੀ ਖਾਣ ਸੀ ਨਾ, ਜੋ ਟਕਸਾਲ ਦਮਦਮੀ ਯੋਧਿਆਂ ਦੀ ਖਾਣ ਹੈ, ਉਹ ਟਕਸਾਲ ਦਾ ਨਾਂ ਬੱਦੂ ਕਰਕੇ ਕਿੱਥੋਂ ਕਿੱਥੇ ਲੈ ਆਂਦਾ, ਇਹ ਬਾਬਾ ਜੀ ਨੇ ਕੀਤਾ। ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਨੰਗਾ ਚਿੱਟਾ ਬਾਹਰ ਆ ਹੀ ਗਿਆ ਕਿ ਉਹ ਵਾਕਈ ਆਰ ਐਸ ਐਸ ਦਾ ਇੱਕ ਸੰਦ ਆ ਫਿੱਟ ਕੀਤਾ ਹੋਇਆ। ਮੈਂ ਅੱਗੇ ਵੀ ਕਿਹਾ ਸੀ ਨਾ ਜਦੋਂ, ਤੇ ਉਦੋਂ ਬੜੇ ਤੜਫੇ ਸੀ ਕਿ ਕਿਉਂ ਸਾਡੇ ਬਾਬੇ ਨੂੰ ਕਿਹਾ, ਪਰ ਕੁਝ ਲੋਕਾਂ ਨੂੰ ਉਦੋਂ ਸ਼ੱਕ ਰਹਿ ਗਏ ਸੀ, ਪਰ ਹੁਣ ਤਾਂ ਭਾਈ ਉਹ ਸਾਰੇ ਸ਼ੱਕ ਤੁਹਾਡੇ ਨਿਕਲ ਗਏ ਨੇ। ਮੈਂ ਸੰਸਥਾਵਾਂ ਨੂੰ ਬੇਨਤੀ ਕਰਦਾ ਜਾਂ ਜਿਹੜੀਆਂ ਵੀ ਜਥੇਬੰਦੀਆਂ ਨੇ ਕਿ ਜੇ ਹੁਣ ਤੁਸੀਂ ਨਾ ਨਾ ਬੋਲੇ ਇਸ ਕੰਮ ਦੇ ਉੱਪਰ, ਹੈ ਤਾਂ ਤੁਸੀਂ ਚਲੋ ਸਾਰੇ ਭਾਈ ਭਤੀਜਾਵਾਦੀ ਹੈ ਤੁਹਾਡਾ, ਪਰ ਤੁਹਾਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ ਕਿ ਇਹ ਬਹੁਤ ਗਲਤ ਹੋ ਰਿਹਾ। ਆਪਾਂ ਜਾਣਦੇ ਹਾਂ ਕਿ ਕੁੰਭ ਦਾ ਮੇਲਾ ਚੱਲ ਰਿਹਾ ਤੇ ਕੁੰਭ ਦੇ ਮੇਲੇ 'ਚ ਐਤਕੀ ਦੋ ਚੀਜ਼ਾਂ ਬੜੀਆਂ ਮਸ਼ਹੂਰ ਰਹੀਆਂ ਨੇ। ਪਹਿਲਾਂ ਤਾਂ ਉਹ ਬੀਬੀ ਸੀ ਜਿਹੜੀ ਗਈ ਉੱਥੇ ਮੋਨਾਲੀਜ਼ਾ, ਉਹਦੀਆਂ ਅੱਖਾਂ, ਤੇ ਉਹ ਤੋਂ ਬਾਅਦ ਹੁਣ ਜਿਹੜੇ ਗਏ ਨੇ ਬਾਬਾ ਹਰਨਾਮ ਦਾਸ ਜੀ ਧੁੰਮਾ, ਉੱਥੇ ਗਏ ਨੇ ਕੁੰਭ ਮੇਲੇ ਨਹਾਉਣ ਤੇ ਉਹਨਾਂ ਦੀ ਪੂਰੀ ਚਰਚਾ। ਤੇ ਜਦੋਂ ਅਸੀਂ ਬੋਲੇ ਨਾ ਵੀ ਹਾਂ ਉਹਨਾਂ ਦਾ ਉੱਥੇ ਜਾਣਾ ਗਲਤ ਆ, ਤੇ ਉਹਦੀਆਂ ਜਿਹੜੀਆਂ ਹੁੰਦੇ ਨੇ ਉਹਨਾਂ ਦੇ ਫੋਲੋਅਰ ਜਾਂ ਭੇਡਾਂ ਹੀ ਕਹਿ ਸਕਦੇ ਹਾਂ ਆਪਾਂ, ਉਹਨਾਂ ਦਾ ਇਹ ਬੜਾ ਵੱਡਾ ਇਤਰਾਜ਼ ਆ ਕਿ ਤੁਸੀਂ ਕਿਹਾ ਵਾ ਵੀ ਉਹ ਨਿਸ਼ਾਂਤ ਸ਼ਰਮਾ, ਉਹ ਨਿਸ਼ਾਂਤ ਸ਼ਰਮਾ ਨੀਗਾ, ਤੇ ਉਦਾਹਰਨਾਂ ਦੇ ਰਹੇ ਨੇ ਦਸ ਲੱਖ ਦਾ। ਤਾਂ ਮੈਂ ਪੜ੍ਹ ਰਿਹਾ ਸੀ ਪੋਸਟ ਕਿਸੇ ਦੀ ਕਿ ਦਸ ਲੱਖ ਦਾ ਟਕਸਾਲ ਨੇ ਇਨਾਮ ਰੱਖਿਆ ਜਿਹੜਾ ਇਹ ਸਿੱਧ ਕਰਦੇ। ਵੀਰੋ, ਜਦੋਂ ਥਾਵਾਂ ਥਾਵਾਂ ਤੇ ਬੇਅਦਬੀਆਂ ਹੋ ਰਹੀਆਂ ਸੀ, ਇਹੋ ਹੀ ਟਕਸਾਲ ਦਮਦਮੀ ਟਕਸਾਲ, ਕੁਝ ਵੀਰਾਂ ਦਾ ਇਤਰਾਜ਼ ਆ ਕਿ ਇਹਦੇ 'ਚ ਟਕਸਾਲ ਟਾਰਗੇਟ ਨਹੀਂ ਹੋਣੀ ਚਾਹੀਦੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਟਕਸਾਲ ਦੇ ਵਿਦਿਆਰਥੀ ਹਾਂ, ਟਕਸਾਲ ਦਾ ਲੂਣ ਖਾਧਾ, ਟਕਸਾਲ ਟਾਰਗੇਟ ਨਹੀਂ ਹੁੰਦੀ। ਟਕਸਾਲ ਦਾ ਗ੍ਰਾਫ ਜਿੱਥੇ ਲਿਜਾ ਕੇ ਇਸ ਬੰਦੇ ਨੇ ਖੜਾ ਕਰ ਦਿੱਤਾ ਨਾ, ਸਾਨੂੰ ਉਹੀ ਦੁੱਖ ਹੋ ਰਿਹਾ ਕਿ ਟਕਸਾਲ ਦਾ ਬਣਾ ਕੀ ਦਿੱਤਾ ਇਹਨੇ, ਕਿਵੇਂ ਗਿਰਵੀ ਰੱਖ ਦਿੱਤੀ ਜ਼ਮੀਰ ਆਪਣੀ ਤੇ ਭਾਜਪਾ ਦੀ ਪਹਿਲਾਂ ਸਪੋਰਟ ਕਰਕੇ ਤੇ ਹੁਣ ਸ਼ਰੇਆਮ ਉੱਥੇ ਜਾ ਕੇ ਨੰਗੇ ਧੜ ਉਹਨਾਂ ਦੇ ਨਾਲ ਨਹਾ ਕੇ ਮੂੰਹ ਚੜਾਇਆ ਸਾਡੇ ਕੌਮ ਦਾ। ਅਸੀਂ ਟਕਸਾਲ ਦੇ ਦਰਦ ਨੂੰ ਲੈ ਕੇ ਮਤਾਂ ਸੋਚੋ ਕਿ ਅਸੀਂ ਟਕਸਾਲ ਵਿਰੋਧੀ ਹਾਂ। ਜਿਹੜੇ ਵੀ ਕੋਈ ਬੋਲਦੇ ਨੇ ਗੁਰਮੁਖ ਪਿਆਰੇ ਜਾਂ ਉਹਨਾਂ ਟਕਸਾਲ ਨਹੀਂ, ਚਿੰਤਾ ਹੀ ਇਸੇ ਗੱਲ ਦੀ ਹੈ ਕਿ ਬੰਦਾ ਕਿੱਥੋਂ ਕਿੱਥੇ ਲੈ ਆਇਆ। ਸੋ ਮੈਂ ਬੇਨਤੀ ਕਰ ਰਿਹਾ ਸੀ ਜਿਹੜੀ ਉੱਥੇ ਆਵਾਂ ਕਿ ਦਸ ਲੱਖ ਦਾ ਇਨਾਮ ਕਦੇ ਇਹ ਚੇਲੇ ਦੱਸਣਗੇ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਥਾਵਾਂ ਥਾਵਾਂ ਤੇ ਬੇਅਦਬੀਆਂ ਹੋਈਆਂ ਸੀ ਤੇ ਟਕਸਾਲ ਨੇ ਕਿਤੇ ਲੱਖ ਦਾ, ਦੋ ਲੱਖ ਦਾ, ਚਾਰ ਲੱਖ ਦਾ ਇਨਾਮ ਰੱਖਿਆ ਹੋਵੇ, ਜਾਂ ਸੂਰੀ ਵਰਗੇ ਜਦੋਂ ਬਕਵਾਸ ਕਰਦੇ ਸੀ, ਉਹ ਗੁਰਸਿਮਰਨ ਮੰਡ ਵਰਗੇ ਸੰਤਾਂ ਦੇ ਬਾਰੇ ਬੋਲਦੇ ਨੇ, ਸੰਤਾਂ ਦੇ ਪੁਤਲੇ ਸ਼ਿਵ ਸੈਨਾ ਵਾਲੇ ਫੂਕਦੇ ਨੇ, ਕਦੇ ਟਕਸਾਲ ਨੇ ਰੱਖਿਆ ਨਾਮ ਵੀ ਹਾਂ ਵੀ ਜਿਹੜਾ ਕਰੇਗਾ ਸੋਧਾ ਲਾਵਾਂਗੇ ਉਹਦਾ?
ਤੁਹਾਡਾ ਬਾਬਾ ਬਾਬੇ ਦੇ ਖਿਲਾਫ ਪਹਿਲੋਂ ਢੱਡਰੀਆਂ ਵਾਲਾ ਬੋਲਿਆ ਤੇ ਤੁਸੀਂ ਭੁਪਿੰਦਰ ਸਿੰਘ ਮਾਰਤਾ, ਹੁਣ ਬੋਲਿਆ ਤੇ ਤੁਸੀਂ ਲਖਵਿੰਦਰ ਸਿੰਘ ਤੇ ਅਟੈਕ ਕਰਤਾ, ਹਨਾ? ਤੇ ਮੇਰੇ ਤੇ ਵੀ ਹੋਵੇਗਾ ਜਾਂ ਮੇਰੇ ਪਰਿਵਾਰ ਤੇ ਹੋਵੇਗਾ, ਮੈਨੂੰ ਕੋਈ ਪਰਵਾਹ ਨਹੀਂਗੀ, ਕੋਈ ਚੱਕਰ ਨਹੀਂਗਾ। ਪਰ ਜਦੋਂ ਗੱਲ ਸਿਧਾਂਤ ਦੀ ਆਉਂਦੀ ਏ, ਸਿੱਖੀ ਦੀ ਆਉਂਦੀ ਏ, ਉਦੋਂ ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ, ਤੁਹਾਡੇ ਬਾਬਾ ਜੀ ਦੇ ਵੀ। ਤੇ ਜਦੋਂ ਤੁਹਾਡੇ ਬਾਬੇ ਦਾ ਕੋਈ ਨਾਂ ਲੈਂਦਾ ਵਾ, ਉਹਦਾ ਅਸਲ ਜੋ ਹਕੀਕਤ ਹੈ ਦੁਨੀਆ ਦੇ ਸਾਹਮਣੇ ਅਸੀਂ ਬੋਲਦੇ ਹਾਂ, ਤੇ ਫਿਰ ਤੁਹਾਨੂੰ ਸਾਡੇ ਤੇ ਗੁੱਸਾ ਆਉਂਦਾ, ਫਿਰ ਤੁਸੀਂ ਸਾਨੂੰ ਧਮਕੀਆਂ ਦਿੰਦੇ ਜੇ ਸਾਰੇ ਇਕੱਠੇ ਹੋ ਕੇ। ਤੇ ਮੈਂ ਬੇਨਤੀ ਕਰਾਂ ਕਿ ਇਹ ਜਿਹੜੇ ਇਨਾਮ ਨੇ ਨਾ, ਕਿਸੇ ਪੰਥ ਦੇ ਭਲੇ ਵਾਸਤੇ ਰੱਖ ਰੱਖਦੇ। ਤੇ ਦੂਜਾ ਜਿਹੜਾ ਸਭ ਤੋਂ ਤੁਸੀਂ ਕਮੀਨਗੀ ਕਰ ਰਹੇ ਹੋ ਨਾ, ਉਹ ਕਰ ਰਹੇ ਹੋ ਹੁਣ ਵੀ ਉਦਾਹਰਨਾਂ ਦੇ ਕੇ ਜਬ ਹੀ ਜਾਤ ਤਰਵੇਣੀ ਭੈ ਪੁੰਨ ਦਾਨ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਜਾਂ ਵੱਡੇ ਮਹਾਂਪੁਰਸ਼ਾਂ ਦਾ ਨਾਂ ਲੈ ਰਹੇ ਹੋ। ਗੁਰੂ ਨਾਨਕ ਸਾਹਿਬ ਵੀ ਕੁਰੂਕਸ਼ੇਤਰ ਗਏ ਸੀ, ਗੰਗਾ ਗਏ ਸੀ, ਪਰ ਮਕਸਦ ਕੀ ਸੀ ਉਹਨਾਂ ਦਾ ਉੱਥੇ ਜਾਣ ਦਾ? ਲੋਕਾਂ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਣਾ। ਜੇ ਸੰਤ ਬਾਬਾ ਸੁੰਦਰ ਸਿੰਘ ਜੀ ਜਾਂ ਤੁਹਾਡੇ ਕਹਿਣ ਮੁਤਾਬਕ ਕੋਈ ਫੋਟੋ ਅੱਜ ਤੱਕ ਕੋਈ ਇਤਿਹਾਸ ਵਿੱਚ ਹੈ ਨਹੀਂਗੀ, ਤੁਹਾਡੇ ਕਹਿਣ ਮੁਤਾਬਕ ਮੰਨ ਵੀ ਲਈਏ ਸੰਤ ਬਾਬਾ ਸੁੰਦਰ ਸਿੰਘ ਜਾਂ ਗੁਰਬਚਨ ਸਿੰਘ ਗਏ ਸੀ, ਤਾਂ ਉਹ ਉੱਥੇ ਵਿਚਾਰ ਚਰਚਾ ਕਰਨ ਦੇ ਵਾਸਤੇ, ਗਿਆਨ ਦਾ ਉਪਦੇਸ਼ ਦੇਣ ਵਾਸਤੇ ਜਾਂਦੇ ਸੀ, ਨਾ ਕਿ ਟੁੱਬੀਆਂ ਲਾਉਣ ਦੇ ਵਾਸਤੇ ਤੁਹਾਡੇ ਬਾਬੇ ਤਰ੍ਹਾਂ। ਤੁਹਾਡਾ ਬਾਬਾ ਤਾਂ ਗਿਆ ਹੀ ਸਪੈਸ਼ਲ ਉੱਥੇ ਟੁੱਬੀ ਲਾਉਣ ਦੇ ਵਾਸਤੇ ਆ, ਉਹਨਾਂ ਲੋਕਾਂ ਦੇ ਨਾਲ, ਉਹਨਾਂ ਦਾ ਤੀਰਥ ਆ, ਉਹਨਾਂ ਨੂੰ ਮੁਬਾਰਕ, ਉਹਨਾਂ ਦਾ ਕੁੰਭ ਆ, ਉਹਨਾਂ ਨੂੰ ਮੁਬਾਰਕ। ਪਰ ਸਿੱਖੀ ਦਾ ਕੀ ਸਿਧਾਂਤ ਆ ਉਹਨਾਂ ਦੇ ਨਾਲ? ਦਰਬਾਰ ਸਾਹਿਬ ਦੀਆਂ ਫੋਟੋਆਂ ਤਾਂ ਤੁਸੀਂ ਵੇਖੀਆਂ ਨੇ, ਪ੍ਰਸ਼ਾਦ ਵੀ ਪਰਨੇ ਨਾਲ ਬਾਬਾ ਜੀ ਲੈਣ ਡਏ ਨੇ। ਤੇ ਉਹ ਜਿੱਥੋਂ ਦੀਆਂ ਪੋਟੀ ਵਾਲੀਆਂ ਹੁਣ ਵੀਡੀਓ ਆ ਰਹੀਆਂ ਨੇ ਥਾਵਾਂ ਤੇ ਕਿ ਗੰਗਾ ਦੇ ਵਿੱਚ ਕਿੰਨਾ ਗੰਦ ਆ, ਉੱਥੇ ਜਾ ਕੇ ਸਮੇਤ ਗਾਤਰੇ, ਉਹ ਜਿਹੜਾ ਨਾਲ ਸਤਨਾਮ ਆ, ਖੱਟੀ ਪੱਗ ਬੱਧੀ, ਗਾਤਰਾ ਪਾਇਆ, ਤੇ ਉੱਥੇ ਜਾ ਕੇ ਉਸ ਗੰਦੇ ਪਾਣੀ ਦੇ ਵਿੱਚ ਟੁੱਬੀਆਂ ਲਾ ਰਹੇ ਜੇ ਤੁਸੀਂ। ਇਹੋ ਹੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਇਹ ਨਾ ਕਹੋ ਕਿ ਅਸੀਂ ਵਿਰੋਧ ਕਰਦੇ ਹਾਂ, ਵਿਰੋਧ ਨਹੀਂ ਕਰਦੇ। ਸਾਨੂੰ ਦੁੱਖ ਇਸੇ ਗੱਲ ਦਾ ਹੈ ਕਿ ਜਿਹੜਾ ਕੁਛ ਜੋ ਟਕਸਾਲ ਯੋਧਿਆਂ ਦੀ ਖਾਣ ਸੀ ਨਾ, ਜੋ ਟਕਸਾਲ ਦਮਦਮੀ ਯੋਧਿਆਂ ਦੀ ਖਾਣ ਹੈ, ਉਹ ਟਕਸਾਲ ਦਾ ਨਾਂ ਬੱਦੂ ਕਰਕੇ ਕਿੱਥੋਂ ਕਿੱਥੇ ਲੈ ਆਂਦਾ, ਇਹ ਬਾਬਾ ਜੀ ਨੇ ਕੀਤਾ। ਅਸੀਂ ਉਹ ਉਸ ਨਾਮ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ ਦਮਦਮੀ ਟਕਸਾਲ ਦੀ। ਇਸੇ ਹੀ ਕਰਕੇ ਬੇਨਤੀਆਂ ਸੰਗਤ ਨੂੰ ਕਰਦੇ ਹਾਂ ਕਿ ਸੰਗਤ ਜੀ ਹੁਣ ਵੀ ਨਾ ਨਾ ਬੋਲੇ ਤੇ ਕਦੋਂ ਬੋਲਾਂਗੇ ਅਸੀਂ ਸਾਰੇ? ਵੈਸੇ ਤਾਂ ਹੁਣ ਦੁਨੀਆ ਜਾਗਰਤ ਹੋ ਚੁੱਕੀ ਹੈ, ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਨੰਗਾ ਚਿੱਟਾ ਬਾਹਰ ਆ ਹੀ ਗਿਆ ਕਿ ਉਹ ਵਾਕਈ ਆਰ ਐਸ ਐਸ ਦਾ ਇੱਕ ਸੰਦ ਆ ਫਿੱਟ ਕੀਤਾ ਹੋਇਆ। ਮੈਂ ਅੱਗੇ ਵੀ ਕਿਹਾ ਸੀ ਨਾ ਜਦੋਂ, ਤੇ ਉਦੋਂ ਬੜੇ ਤੜਫੇ ਸੀ ਕਿ ਕਿਉਂ ਸਾਡੇ ਬਾਬੇ ਨੂੰ ਕਿਹਾ, ਪਰ ਕੁਝ ਲੋਕਾਂ ਨੂੰ ਉਦੋਂ ਸ਼ੱਕ ਰਹਿ ਗਏ ਸੀ। ਪਰ ਹੁਣ ਤਾਂ ਭਾਈ ਉਹ ਸਾਰੇ ਸ਼ੱਕ ਤੁਹਾਡੇ ਨਿਕਲ ਗਏ ਨੇ। ਮੈਂ ਸੰਸਥਾਵਾਂ ਨੂੰ ਬੇਨਤੀ ਕਰਦਾ ਜਾਂ ਜਿਹੜੀਆਂ ਵੀ ਜਥੇਬੰਦੀਆਂ ਨੇ ਕਿ ਜੇ ਹੁਣ ਤੁਸੀਂ ਨਾ ਨਾ ਬੋਲੇ ਇਸ ਕੰਮ ਦੇ ਉੱਪਰ, ਹੈ ਤਾਂ ਤੁਸੀਂ ਚਲੋ ਸਾਰੇ ਭਾਈ ਭਤੀਜਾਵਾਦੀ ਹੈ ਤੁਹਾਡਾ, ਪਰ ਤੁਹਾਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ ਕਿ ਇਹ ਬਹੁਤ ਗਲਤ ਹੋ ਰਿਹਾ ਤੇ ਉਪਰਾਲੇ ਕੀਤੇ ਜਾਣ। ਆਪਾਂ ਜਾਣਦੇ ਹਾਂ ਕਿ ਕੁੰਭ ਦਾ ਮੇਲਾ ਚੱਲ ਰਿਹਾ ਤੇ ਕੁੰਭ ਦੇ ਮੇਲੇ 'ਚ ਐਤਕੀ ਦੋ ਚੀਜ਼ਾਂ ਬੜੀਆਂ ਮਸ਼ਹੂਰ ਰਹੀਆਂ ਨੇ। ਪਹਿਲਾਂ ਤਾਂ ਉਹ ਬੀਬੀ ਸੀ ਜਿਹੜੀ ਗਈ ਉੱਥੇ ਮੋਨਾਲੀਜ਼ਾ, ਉਹਦੀਆਂ ਅੱਖਾਂ, ਤੇ ਉਹ ਤੋਂ ਬਾਅਦ ਹੁਣ ਜਿਹੜੇ ਗਏ ਨੇ ਬਾਬਾ ਹਰਨਾਮ ਦਾਸ ਜੀ ਧੁੰਮਾ, ਉੱਥੇ ਗਏ ਨੇ ਕੁੰਭ ਮੇਲੇ ਨਹਾਉਣ ਤੇ ਉਹਨਾਂ ਦੀ ਪੂਰੀ ਚਰਚਾ। ਤੇ ਜਦੋਂ ਅਸੀਂ ਬੋਲੇ ਨਾ ਵੀ ਹਾਂ ਉਹਨਾਂ ਦਾ ਉੱਥੇ ਜਾਣਾ ਗਲਤ ਆ, ਤੇ ਉਹਦੀਆਂ ਜਿਹੜੀਆਂ ਹੁੰਦੇ ਨੇ ਉਹਨਾਂ ਦੇ ਫੋਲੋਅਰ ਜਾਂ ਭੇਡਾਂ ਹੀ ਕਹਿ ਸਕਦੇ ਹਾਂ ਆਪਾਂ, ਉਹਨਾਂ ਦਾ ਇਹ ਬੜਾ ਵੱਡਾ ਇਤਰਾਜ਼ ਆ ਕਿ ਤੁਸੀਂ ਕਿਹਾ ਵਾ ਵੀ ਉਹ ਨਿਸ਼ਾਂਤ ਸ਼ਰਮਾ, ਉਹ ਨਿਸ਼ਾਂਤ ਸ਼ਰਮਾ ਨੀਗਾ। ਤੇ ਉਦਾਹਰਨਾਂ ਦੇ ਰਹੇ ਨੇ ਦਸ ਲੱਖ ਦਾ, ਤਾਂ ਮੈਂ ਪੜ੍ਹ ਰਿਹਾ ਸੀ ਪੋਸਟ ਕਿਸੇ ਦੀ ਕਿ ਦਸ ਲੱਖ ਦਾ ਟਕਸਾਲ ਨੇ ਨਾਮ ਰੱਖਿਆ ਜਿਹੜਾ ਇਹ ਸਿੱਧ ਕਰਦੇ।
ਵੀਰੋ, ਜਦੋਂ ਥਾਵਾਂ ਥਾਵਾਂ ਤੇ ਬੇਅਦਬੀਆਂ ਹੋ ਰਹੀਆਂ ਸੀ, ਇਹੋ ਹੀ ਟਕਸਾਲ, ਦਮਦਮੀ ਟਕਸਾਲ, ਕੁਝ ਵੀਰਾਂ ਦਾ ਇਤਰਾਜ਼ ਹੈ ਕਿ ਇਹਦੇ 'ਚ ਟਕਸਾਲ ਟਾਰਗੇਟ ਨਹੀਂ ਹੋਣੀ ਚਾਹੀਦੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਟਕਸਾਲ ਦੇ ਵਿਦਿਆਰਥੀ ਹਾਂ, ਟਕਸਾਲ ਦਾ ਲੂਣ ਖਾਧਾ, ਟਕਸਾਲ ਟਾਰਗੇਟ ਨਹੀਂ ਹੁੰਦੀ। ਟਕਸਾਲ ਦਾ ਗ੍ਰਾਫ ਜਿੱਥੇ ਲਿਜਾ ਕੇ ਇਸ ਬੰਦੇ ਨੇ ਖੜਾ ਕਰ ਦਿੱਤਾ ਨਾ, ਸਾਨੂੰ ਉਹੀ ਦੁੱਖ ਹੋ ਰਿਹਾ ਕਿ ਟਕਸਾਲ ਦਾ ਬਣਾ ਕੀ ਦਿੱਤਾ ਇਹਨੇ, ਕਿਵੇਂ ਗਿਰਵੀ ਰੱਖ ਦਿੱਤੀ ਜ਼ਮੀਰ ਆਪਣੀ ਤੇ ਭਾਜਪਾ ਦੀ ਪਹਿਲਾਂ ਸਪੋਰਟ ਕਰਕੇ ਤੇ ਹੁਣ ਸ਼ਰੇਆਮ ਉੱਥੇ ਜਾ ਕੇ ਨੰਗੇ ਧੜ ਉਹਨਾਂ ਦੇ ਨਾਲ ਨਹਾ ਕੇ ਮੂੰਹ ਚੜਾਇਆ ਸਾਡੇ ਕੌਮ ਦਾ। ਅਸੀਂ ਟਕਸਾਲ ਦੇ ਦਰਦ ਨੂੰ ਲੈ ਕੇ ਮਤਾਂ ਸੋਚੋ ਕਿ ਅਸੀਂ ਟਕਸਾਲ ਵਿਰੋਧੀ ਹਾਂ। ਜਿਹੜੇ ਵੀ ਕੋਈ ਬੋਲਦੇ ਨੇ ਗੁਰਮੁਖ ਪਿਆਰੇ ਜਾਂ ਉਹਨਾਂ ਟਕਸਾਲ ਨੇ, ਚਿੰਤਾ ਹੀ ਇਸੇ ਗੱਲ ਦੀ ਹੈ ਕਿ ਬੰਦਾ ਕਿੱਥੋਂ ਕਿੱਥੇ ਲੈ ਆਇਆ। ਸੋ ਮੈਂ ਬੇਨਤੀ ਕਰ ਰਿਹਾ ਸੀ ਜਿਹੜੀ ਉੱਥੇ ਆਵਾਂ ਕਿ ਦਸ ਲੱਖ ਦਾ ਇਨਾਮ ਕਦੇ ਇਹ ਚੇਲੇ ਦੱਸਣਗੇ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਥਾਵਾਂ ਥਾਵਾਂ ਤੇ ਬੇਅਦਬੀਆਂ ਹੋਈਆਂ ਸੀ ਤੇ ਟਕਸਾਲ ਨੇ ਕਿਤੇ ਲੱਖ ਦਾ, ਦੋ ਲੱਖ ਦਾ, ਚਾਰ ਲੱਖ ਦਾ ਇਨਾਮ ਰੱਖਿਆ ਹੋਵੇ, ਜਾਂ ਸੂਰੀ ਵਰਗੇ ਜਦੋਂ ਬਕਵਾਸ ਕਰਦੇ ਸੀ, ਉਹ ਗੁਰਸਿਮਰਨ ਮੰਡ ਵਰਗੇ ਸੰਤਾਂ ਦੇ ਬਾਰੇ ਬੋਲਦੇ ਨੇ, ਸੰਤਾਂ ਦੇ ਪੁਤਲੇ ਸ਼ਿਵ ਸੈਨਾ ਵਾਲੇ ਫੂਕਦੇ ਨੇ, ਕਦੇ ਟਕਸਾਲ ਨੇ ਰੱਖਿਆ ਨਾਮ ਵੀ ਹਾਂ ਵੀ ਜਿਹੜਾ ਕਰੇਗਾ ਸੋਧਾ ਲਾਵਾਂਗੇ ਉਹਦਾ? ਤੁਹਾਡਾ ਬਾਬਾ ਬਾਬੇ ਦੇ ਖਿਲਾਫ ਪਹਿਲੋਂ ਢੱਡਰੀਆਂ ਵਾਲਾ ਬੋਲਿਆ ਤੇ ਤੁਸੀਂ ਭੁਪਿੰਦਰ ਸਿੰਘ ਮਾਰਤਾ, ਹੁਣ ਬੋਲਿਆ ਤੇ ਤੁਸੀਂ ਲਖਵਿੰਦਰ ਸਿੰਘ ਤੇ ਅਟੈਕ ਕਰਤਾ, ਹਨਾ? ਤੇ ਮੇਰੇ ਤੇ ਵੀ ਹੋਵੇਗਾ ਜਾਂ ਮੇਰੇ ਪਰਿਵਾਰ ਤੇ ਹੋਵੇਗਾ, ਮੈਨੂੰ ਕੋਈ ਪਰਵਾਹ ਨਹੀਂਗੀ, ਕੋਈ ਚੱਕਰ ਨਹੀਂਗਾ। ਪਰ ਜਦੋਂ ਗੱਲ ਸਿਧਾਂਤ ਦੀ ਆਉਂਦੀ ਏ, ਸਿੱਖੀ ਦੀ ਆਉਂਦੀ ਏ, ਉਦੋਂ ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਤੁਹਾਡੇ ਬਾਬਾ ਜੀ ਦੇ ਵੀ। ਤੇ ਜਦੋਂ ਤੁਹਾਡੇ ਬਾਬੇ ਦਾ ਕੋਈ ਨਾਂ ਲੈਂਦਾ ਵਾ, ਉਹਦਾ ਅਸਲ ਜੋ ਹਕੀਕਤ ਹੈ ਦੁਨੀਆ ਦੇ ਸਾਹਮਣੇ ਅਸੀਂ ਬੋਲਦੇ ਹਾਂ, ਤੇ ਫਿਰ ਤੁਹਾਨੂੰ ਸਾਡੇ ਤੇ ਗੁੱਸਾ ਆਉਂਦਾ, ਫਿਰ ਤੁਸੀਂ ਸਾਨੂੰ ਧਮਕੀਆਂ ਦਿੰਦੇ ਜੇ ਸਾਰੇ ਇਕੱਠੇ ਹੋ ਕੇ। ਤੇ ਮੈਂ ਬੇਨਤੀ ਕਰਾਂ ਕਿ ਇਹ ਜਿਹੜੇ ਇਨਾਮ ਨੇ ਨਾ, ਕਿਸੇ ਪੰਥ ਦੇ ਭਲੇ ਵਾਸਤੇ ਰੱਖ ਰੱਖਦੇ। ਤੇ ਦੂਜਾ ਜਿਹੜਾ ਸਭ ਤੋਂ ਤੁਸੀਂ ਕਮੀਨਗੀ ਕਰ ਰਹੇ ਹੋ ਨਾ, ਉਹ ਕਰ ਰਹੇ ਹੋ ਹੁਣ ਵੀ ਉਦਾਹਰਨਾਂ ਦੇ ਕੇ ਜਬ ਹੀ ਜਾਤ ਤਰਵੇਣੀ ਭੈ ਪੁੰਨ ਦਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਜਾਂ ਵੱਡੇ ਮਹਾਂਪੁਰਸ਼ਾਂ ਦਾ ਨਾਂ ਲੈ ਰਹੇ ਹੋ। ਗੁਰੂ ਨਾਨਕ ਸਾਹਿਬ ਵੀ ਕੁਰੂਕਸ਼ੇਤਰ ਗਏ ਸੀ, ਗੰਗਾ ਗਏ ਸੀ, ਪਰ ਮਕਸਦ ਕੀ ਸੀ ਉਹਨਾਂ ਦਾ ਉੱਥੇ ਜਾਣ ਦਾ? ਲੋਕਾਂ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਣਾ। ਜੇ ਸੰਤ ਬਾਬਾ ਸੁੰਦਰ ਸਿੰਘ ਜੀ ਜਾਂ ਤੁਹਾਡੇ ਕਹਿਣ ਮੁਤਾਬਕ ਕੋਈ ਫੋਟੋ ਅੱਜ ਤੱਕ ਕੋਈ ਇਤਿਹਾਸ ਵਿੱਚ ਹੈ ਨਹੀਂਗੀ, ਤੁਹਾਡੇ ਕਹਿਣ ਮੁਤਾਬਕ ਮੰਨ ਵੀ ਲਈਏ ਸੰਤ ਬਾਬਾ ਸੁੰਦਰ ਸਿੰਘ ਜਾਂ ਗੁਰਬਚਨ ਸਿੰਘ ਗਏ ਸੀ, ਤਾਂ ਉਹ ਉੱਥੇ ਵਿਚਾਰ ਚਰਚਾ ਕਰਨ ਦੇ ਵਾਸਤੇ, ਗਿਆਨ ਦਾ ਉਪਦੇਸ਼ ਦੇਣ ਵਾਸਤੇ ਜਾਂਦੇ ਸੀ, ਨਾ ਕਿ ਟੁੱਬੀਆਂ ਲਾਉਣ ਦੇ ਵਾਸਤੇ ਤੁਹਾਡੇ ਬਾਬੇ ਤਰ੍ਹਾਂ। ਤੁਹਾਡਾ ਬਾਬਾ ਤਾਂ ਗਿਆ ਹੀ ਸਪੈਸ਼ਲ ਉੱਥੇ ਟੁੱਬੀ ਲਾਉਣ ਦੇ ਵਾਸਤੇ ਆ, ਉਹਨਾਂ ਲੋਕਾਂ ਦੇ ਨਾਲ, ਉਹਨਾਂ ਦਾ ਤੀਰਥ ਆ, ਉਹਨਾਂ ਨੂੰ ਮੁਬਾਰਕ, ਉਹਨਾਂ ਦਾ ਕੁੰਭ ਆ, ਉਹਨਾਂ ਨੂੰ ਮੁਬਾਰਕ। ਪਰ ਸਿੱਖੀ ਦਾ ਕੀ ਸਿਧਾਂਤ ਆ ਉਹਨਾਂ ਦੇ ਨਾਲ? ਦਰਬਾਰ ਸਾਹਿਬ ਦੀਆਂ ਫੋਟੋਆਂ ਤਾਂ ਤੁਸੀਂ ਵੇਖੀਆਂ ਨੇ, ਪ੍ਰਸ਼ਾਦ ਵੀ ਪਰਨੇ ਨਾਲ ਬਾਬਾ ਜੀ ਲੈਣ ਡਏ ਨੇ। ਤੇ ਉਹ ਜਿੱਥੋਂ ਦੀਆਂ ਪੋਟੀ ਵਾਲੀਆਂ ਹੁਣ ਵੀਡੀਓ ਆ ਰਹੀਆਂ ਨੇ ਥਾਵਾਂ ਤੇ ਕਿ ਗੰਗਾ ਦੇ ਵਿੱਚ ਕਿੰਨਾ ਗੰਦ ਆ, ਉੱਥੇ ਜਾ ਕੇ ਸਮੇਤ ਗਾਤਰੇ ਉਹ ਜਿਹੜਾ ਨਾਲ ਸਤਨਾਮ ਆ, ਖੱਟੀ ਪੱਗ ਬੱਧੀ ਹੈ, ਗਾਤਰਾ ਪਾਇਆ, ਤੇ ਉੱਥੇ ਜਾ ਕੇ ਉਸ ਗੰਦੇ ਪਾਣੀ ਦੇ ਵਿੱਚ ਟੁੱਬੀਆਂ ਲਾ ਰਹੇ ਜੇ ਤੁਸੀਂ। ਇਹੋ ਹੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਇਹ ਨਾ ਕਹੋ ਕਿ ਅਸੀਂ ਵਿਰੋਧ ਕਰਦੇ ਹਾਂ, ਵਿਰੋਧ ਨਹੀਂ ਕਰਦੇ। ਸਾਨੂੰ ਦੁੱਖ ਇਸੇ ਗੱਲ ਦਾ ਹੈ ਕਿ ਜਿਹੜਾ ਕੁਛ ਜੋ ਟਕਸਾਲ ਯੋਧਿਆਂ ਦੀ ਖਾਣ ਸੀ ਨਾ, ਜੋ ਟਕਸਾਲ ਦਮਦਮੀ ਯੋਧਿਆਂ ਦੀ ਖਾਣ ਹੈ, ਉਹ ਟਕਸਾਲ ਦਾ ਨਾਂ ਬੱਦੂ ਕਰਕੇ ਕਿੱਥੋਂ ਕਿੱਥੇ ਲੈ ਆਂਦਾ, ਇਹ ਬਾਬਾ ਜੀ ਨੇ ਕੀਤਾ। ਅਸੀਂ ਉਹ ਉਸ ਨਾਮ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ ਦਮਦਮੀ ਟਕਸਾਲ ਦੀ। ਇਸੇ ਹੀ ਕਰਕੇ ਬੇਨਤੀਆਂ ਸੰਗਤ ਨੂੰ ਕਰਦੇ ਹਾਂ ਕਿ ਸੰਗਤ ਜੀ ਹੁਣ ਵੀ ਨਾ ਨਾ ਬੋਲੇ ਤੇ ਕਦੋਂ ਬੋਲਾਂਗੇ ਅਸੀਂ ਸਾਰੇ? ਵੈਸੇ ਤਾਂ ਹੁਣ ਦੁਨੀਆ ਜਾਗਰਤ ਹੋ ਚੁੱਕੀ ਹੈ, ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਨੰਗਾ ਚਿੱਟਾ ਬਾਹਰ ਆ ਹੀ ਗਿਆ ਕਿ ਉਹ ਵਾਕਈ ਆਰਐਸਐਸ ਦਾ ਇੱਕ ਸੰਦ ਹੈ ਫਿੱਟ ਕੀਤਾ ਹੋਇਆ। ਮੈਂ ਅੱਗੇ ਵੀ ਕਿਹਾ ਸੀ ਨਾ ਜਦੋਂ, ਤੇ ਉਦੋਂ ਬੜੇ ਤੜਫੇ ਸੀ ਕਿ ਕਿਉਂ ਸਾਡੇ ਬਾਬੇ ਨੂੰ ਕਿਹਾ, ਪਰ ਕੁਝ ਲੋਕਾਂ ਨੂੰ ਉਦੋਂ ਸ਼ੱਕ ਰਹਿ ਗਏ ਸੀ। ਪਰ ਹੁਣ ਤਾਂ ਭਾਈ ਉਹ ਸਾਰੇ ਸ਼ੱਕ ਤੁਹਾਡੇ ਨਿਕਲ ਗਏ ਨੇ। ਮੈਂ ਸੰਸਥਾਵਾਂ ਨੂੰ ਬੇਨਤੀ ਕਰਦਾ ਜਾਂ ਜਿਹੜੀਆਂ ਵੀ ਜਥੇਬੰਦੀਆਂ ਨੇ ਕਿ ਜੇ ਹੁਣ ਤੁਸੀਂ ਨਾ ਨਾ ਬੋਲੇ ਇਸ ਕੰਮ ਦੇ ਉੱਪਰ, ਹੈ ਤਾਂ ਤੁਸੀਂ ਚਲੋ ਸਾਰੇ ਭਾਈ ਭਤੀਜਾਵਾਦੀ ਹੈ ਤੁਹਾਡਾ, ਪਰ ਤੁਹਾਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ ਕਿ ਇਹ ਬਹੁਤ ਗਲਤ ਹੋ ਰਿਹਾ ਤੇ ਉਪਰਾਲੇ ਕੀਤੇ ਜਾਣ।